ਅ ਬਿਲਕੁਲ ਚੰਗਾ ਚੰਗੇ ਸ਼ਾਇਰਾਂ ਵਾਂ ਚੰਗੀ ਕਵਿਤਾ ਦਾ ਜਿਹੜਾ ਵੀ ਤੁਹਾਡੇ ਤੋਂ ਪਹਿਲਾਂ ਚੰਗਾ ਕੰਮ ਹੋ ਚੁੱਕਿਆ ਉਹ ਉਹਦਾ ਅਸਰ ਤੁਹਾਡੇ 'ਤੇ ਹੁੰਦਾ ਹੀ ਆ ਮੈਂ ਗੁਰੂ ਜੀ ਸ੍ਰੀਜੀਤ ਪਾਤਰ ਸਾਹਿਬ ਬਕਾਇਦਾ ਸ਼ਹਿ ਸ਼ਾਮੰਦ ਤੇ ਉਹ ਐਡੇ ਵੱਡੇ ਲੋਕ ਨੇ ਐਡੀ ਵੱਡੀਆਂ ਸ਼ਖਸੀਤਾਂ ਨੇ ਮੈਂ ਸੋਚਦਾ ਕਿ ਅਸੀਂ ਕਰਮਾ ਬੜੇ ਆ ਅਸੀਂ ਉਸ ਵਿੱਚ ਰਹਿ ਰਹੇ ਆਂ ਜਿ ਗੁਰੂ ਜੀ ਸ੍ਰੀਜੀਤ ਪਾਤਰ ਸਾਹਿਬ ਤੇ ਚੱਲ ਰਿਹਾ ਬਾਕੀ ਸਭ ਤੋਂ ਪਹਿਲਾਂ ਮੈਂ ਵੀ ਬਚਪਨ ਸ਼ਰਕੌਰ ਪਟਾਰਵੀ ਸਾਹਿਬ ਨੂੰ ਪੜਿਆ ਸੀ ਕਿ ਵੀ ਇੱਕ ਵਾਰ ਮੈਂ ਬਹੁਤ ਪਹਿਲਾਂ ਗੱਲ ਪੜ੍ਹੀ ਸੀ ਕਿ ਦਿੱਲੀ ਕਹਿੰਦੇ ਜਿਸ ਪੰਜਾਬੀ ਕਵੀ ਨੇ 1960 ਤੋਂ ਬਾਅਦ ਲਿਖਣਾ ਸ਼ੁਰੂ ਕੀਤਾ ਹੋਵੇ ਉਹਦੀ ਪਹਿਲੀ ਕਿਤਾਬ ਸ਼ਬਸੀ ਪੀੜਾਂ ਦਾ ਪਰਾਜਾ 1960 ਦੇ ਵਿੱਚ ਜੇ 1960 ਤੋਂ ਬਾਅਦ ਲਿਖਣਾ ਸ਼ੁਰੂ ਕੀਤਾ ਹੋਵੇ ਉਹ ਕਹੇ ਤੇ ਜੇ ਕਹੇ ਤੇ ਸ਼ਬ ਕੁਮਾਰ ਦਾ ਮੇਰੇ ਤੇ ਪ੍ਰਭਾਵ ਨਹੀਂ ਹੈਗਾ ਉਹ ਕਵੀ ਝੂਠ ਬੋਲ ਰਿਹਾ ਉਹਨਾਂ ਨੇ ਬੜੇ ਕਾਲੇ ਦੀ ਮਾਤੇ ਦੀ ਉਪ ਬੋਲੀ ਜਦੋਂ ਮੈਨੂੰ ਯਾਦ ਆਉਂਦਾ ਉਹਨੇ ਸੱਤ ਕਿਤਾਬਾਂ ਪੜ ਲਈ ਸੀ ਸੱਤ ਕਿਤਾਬਾਂ ਜਿਹੜੀਆਂ ਤਾਂ ਮੈਂ 45 ਲਫ਼ਜ਼ ਗੱਡੇ ਸੀ 45 45 ਵਰਡ ਜਿਹਨਾਂ ਨੂੰ ਮੈਨੂੰ ਮੈਨੇ ਸਮਝ ਨਹੀਂ ਸੀ ਲੱਗੇ ਤਾਂ ਮੈਂ ਯੂਪੀ ਸਰਟ ਫਾਰਮ ਦੇ ਕਿਨੇੜੇ ਬਟਾਲੇ ਏਰੀਆ ਦੇ ਅੱਜ ਕੱਲ੍ਹ ਹੀ ਹੁੰਦੇ ਸੰਭਾਗ ਗੁਜ਼ਰ ਕੇ ਉਹ ਸ਼ਰਦ ਕੁਮਾਰ ਸਾਹਿਬ ਦੇ ਦੋਸਤ ਹੁੰਦੇ ਸੀ ਮੈਂ ਉਹਨੂੰ ਪੁੱਛੇ ਜਾ ਕੇ ਉਹਨਾਂ ਨੇ ਸੰਤੀਆਂ ਦੇ ਦੱਸਦੇ ਸੰਤਿਸ਼ ਕਹਿੰਦੇ 8000 ਸ਼ਬਦ ਇਹ ਮੈਨੂੰ ਸਾਡੇ ਹੁਣ ਕਹਿੰਦਾ ਹੈਗੀ ਬਟਾਲੇ ਦੀ ਉਹ ਕੋਲੀ ਪਰ ਇਹ ਸਾਡੀਆਂ ਦਾਦੀਆਂ ਪਰਦਾਦੀਆਂ ਬੋਲਦੀਆਂ ਹੋਣਗੀਆਂ ਸ਼ਬਦ ਮੈਨੂੰ ਨਹੀਂ ਸੁਣੇ ਫਿਰ ਇੱਕ ਵਾਰੀ ਮੈਂ ਦਰਸ਼ਨ ਕੀਤੇ ਮੈਡਮ ਅਰੁਣਾ ਜੀ ਦੇ ਮਾਤਾ ਜੀ ਦੇ ਸ਼ਰਦ ਕੁਮਾਰ ਮੈਸੇਜ ਪਾ ਉਹਨਾਂ ਨੂੰ ਮੈਂ ਪੁੱਛਿਆ ਉਹ ਵੀ ਕਹਿੰਦੇ ਬੇਟੇ ਮੈਨੂੰ ਸਾਰੇ ਆਉਂਦੇ ਮਿੱਥੋ ਕੋਈ ਵੀ ਪੁੱਛ ਲਾ ਤੇ ਇੱਕ ਉਹ ਵੀ ਕਵਤਾ ਦੀ ਲਾਈਨ ਹੈ ਦੀ ਸ਼ੇਖ ਕੁਮਾਰ ਸਾਹਿਬ ਦੀ ਕਿ ਇੱਕ ਚੂਲੀ ਵੀ ਪੀ ਨਾ ਸਕੀ ਪਿਆਰ ਦੇ ਨਿੱਤਰੇ ਪਾਣੀ ਦੇ ਵਿੰਦੇ ਅਸਾਰ ਪਏ ਵਿੱਚ ਕੂਰੇ ਜਾਂ ਮੈਂ ਹੋਠ ਚੁਹਾਏ ਤੇ ਕੂਰੇ ਸ਼ਬਦ ਮਾਤਾ ਜੀ ਨੂੰ ਪੁੱਛਿਆ ਮੈਡਮ ਅਗਰਣਾ ਜੀ ਨੂੰ ਉਹ ਕਹਿੰਦੇ ਬੇਟੇ ਇਹ ਸਾਡੀ ਬਟਾਲੇ ਦੀ ਉਪ ਬੋਲੀ ਆ ਇੱਕ ਪਾਣੀ ਜਿਹੜੇ ਕਿਰਮ ਹੁੰਦੇ ਕੀੜੇ ਹੁੰਦੇ ਆ ਉਹ ਕੂਰੇ ਕਹਿੰਦੇ ਹੋਰ ਦੇਖੋ ਕਿ ਇੱਕ ਚੂਲੀ ਵੀ ਨਹੀਂ ਸਕੀ ਪਿਆਰ ਦੇ ਨਿੱਤਰੇ ਪਾਣੀ ਦੇ ਵੇਂਹੜਿਆਸਾਰ ਪਏ ਜਦੋਂ ਮੇਰੀ ਨਿਗਾਹ ਗਈ ਉਸ ਕੀੜੇ ਤੇ ਵਾ ਉਹ ਮੁਹੱਬਤਾਂ ਪਾਣੀ ਮੈਂ ਨਹੀਂ ਪੀ ਸਕੇ ਵੇਂਹੜਿਆਸਾਰ ਪਏ ਵਿੱਚ ਪੂਰੇ ਜਾਂ ਮੈਂ ਹੋਠ ਛੁੜਾਏ ਉਹ ਇੱਕੀ ਜ਼ੁਬਾਨ ਦੀ ਅਮੀਰੀ ਇਹ ਸ਼ਾਇਦ ਲੋਕ ਦੇ ਜਾਂਦੇ ਆ ਐਡੇ ਜ਼ੁਬਾਨਾਂ ਆਪਣੇ ਕਪਤਾਮਾਂ ਚ ਐਸੇ ਸ਼ਬਦ ਸਾਂਭ ਗਏ ਜਿਹੜੇ ਸਦੀਆਂ ਤੱਕ ਕੋਈ ਪਤਾ ਲੱਗੇਗਾ ਕਿ ਇਕ ਉਹਦਾ ਸੀਗਾ ਬਟਾਲੀ ਜ਼ਬਰਦਾਰ ਕੇ ਇਸ ਸ਼ਹਿਰ ਦੀ ਨੰਗੀ ਹਿੱਕ ਤੇ ਇੱਕ ਪਰੋਪੀ ਆਟੇ ਖਾਤਰ ਵਿਕਣ ਹਵਾਦੀਆਂ ਜਾਈਆਂ ਹੋ ਹੋ ਨੰਗੀ ਪਰੋਪੀ ਤੋਲ ਹੁੰਦਾ ਸੀ ਕਹਿੰਦੇ ਅਜ ਤੋਂ 200 ਸਾਲ ਪਹਿਲਾਂ ਕਿ ਇੱਦਾਂ ਕਿੱਲੂ ਅੱਜ ਸੀ ਰਾਜ ਤੋਂ ਉਹਨਾਂ ਇੱਕ ਪਰੋਪੀ ਹੁੰਦਾ ਸੀ ਪਰੋਪੀ ਛੋਟਾ ਤੋਲ ਮਈਆ ਮੈਂਟ ਸੀ ਤੇ ਉਹ ਮਤਲਬ ਐਸਾ ਕਮਾਲ ਦਾ ਕੰਮ ਕਰ ਗਏ ਕਪਤਵਾਂ ਚ ਕਮਲ ਜਿਹੜਾ ਕੁਦਰਤੀ ਉਹ ਪ੍ਰਵਾਹ ਪਾਉਂਦਾ ਹੀ ਆ ਜੀ ਹਰ ਇੱਕ ਜਿਹੜਾ ਉਹਦਾ ਲਿਖਣਾ ਸ਼ੁਰੂ ਕਰਦਾ ਉਹ ਜ਼ਰੂਰੀ ਆਪਾਂ ਉਧਰ ਚਾਤੀ ਮਾਰਨੀ ਪੈਣੀ ਆ ਸਾਨੂੰ ਪੜ੍ਹਨਾ ਹੀ ਪੈਣਾ ਜੇ ਪੜ੍ਹਦੇ ਹੋ ਤਾਂ ਪਤਾ ਲੱਗਦਾ ਯਾਰ ਹਾਂ ਕਿੰਨਾ ਕੁਝ ਹੋ ਚੁੱਕਿਆ ਸਾਡੀ ਜ਼ੁਬਾਨ ਵਿੱਚ ਫਿਰ ਆ ਕੁਝ ਨਹੀਂ ਰਵੰਦ